ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਔਰ ਰਡਾਰ ਲਗਾਇਆ ਗਿਆ, ਜਿਹੜੇ ਓਵਰ ਸਪੀਡ ਉੱਪਰ ਆ ਰਹੇ ਆ ਬ੍ਰਿਜ ਦੇ, ਉਹਨਾਂ ਦੇ ਆਨਲਾਈਨ ਚਲਾਨ ਕੀਤੇ ਜਾ ਰਹੇ ਆ। ਇਸ ਨਾਕਾਬੰਦੀ ਕੀਤੀ ਜਾਂਦੀ ਹੈ, ਇਹ ਹੈ ਵੀ ਟ੍ਰੈਫਿਕ ਦੇ ਜਿਹੜੇ ਲੋਕੀ ਇਹਨੂੰ ਰੂਲ ਨੂੰ ਭੰਗ ਕਰਦੇ ਆ ਜਾਂ ਤੋੜਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਮਝਾਇਆ ਜਾਵੇ। ਇਹ ਇਸ ਲਈ
Viral Post India channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਿਹੜਾ, ਜਿਵੇਂ ਕਿ ਦੇਖ ਸਕਦੇ ਹੋ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾ ਵਾਰਦਾਤ ਨਾ ਹੋਵੇ, ਇਸੇ ਨੂੰ ਹੀ ਅੱਜ ਚੈਕਿੰਗ ਜਿਹੜੀ ਆ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਪੁਲ ਦੇ ਉੱਪਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਦਿਖਾ ਦੇ, ਵਾਹਨਾਂ ਦੀ ਜਿਹੜੀ ਆ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ, ਬੜੀ ਤਸੱਲੀ ਦੇ ਨਾਲ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਅਸੀਂ ਆ ਅੰਮ੍ਰਿਤਸਰ ਜਿਹੜਾ ਵਾ ਰੋਡ ਦੇ ਉੱਪਰ, ਪੁਲ ਦੇ ਉੱਪਰ ਖੜੇ ਆ ਤੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸੇ ਤਹਿਤ ਸਾਡੇ ਕੋਲ ਮਾਨਯੋਗ ਡਿਪਟੀ ਸਾਹਿਬ ਮੌਜੂਦ ਨੇ, ਸਰਦਾਰ ਵਰਿੰਦਰ ਕੁਮਾਰ ਜੀ। ਕੁਮਾਰ ਸਾਹਿਬ, ਅੱਜ ਜਿਹੜੀ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਇਸ ਬਾਰੇ ਦੱਸੋ।
ਮੈਂ ACP Varinder Kumar, traffic Amritsar ਤੋਂ ਇਹਦੀ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਹੈ, ਇਹ ਹੈ ਵੀ ਟ੍ਰੈਫਿਕ ਦੇ ਜਿਹੜੇ ਲੋਕੀ ਇਹਨੂੰ ਰੂਲ ਨੂੰ ਭੰਗ ਕਰਦੇ ਆ ਜਾਂ ਤੋੜਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਸਮਝਾਇਆ ਜਾਵੇ।
ਜੀ।
ਇਹ ਇਸ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਔਰ ਰਡਾਰ ਲਗਾਇਆ ਗਿਆ, ਜਿਹੜੇ ਓਵਰ ਸਪੀਡ ਉੱਪਰ ਆ ਰਹੇ ਆ ਬ੍ਰਿਜ ਦੇ, ਉਹਨਾਂ ਦੇ ਆਨਲਾਈਨ ਚਲਾਨ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਜਿਹੜੇ ਸੀਟ ਬੈਲਟ ਤੋਂ ਚੱਲ ਰਹੇ ਆ, ਬਲੈਕ ਫਿਲਮਾਂ ਲਗਾਈਆਂ ਵਾ ਤੇ ਜਾਂ ਜਿਹੜੇ ਓਵਰਲੋਡ ਗੱਡੀਆਂ ਹੈਗੀਆਂ, ਉਹਨਾਂ ਸਾਰਿਆਂ ਦੇ ਚਲਾਨ ਕੀਤੇ ਜਾ ਰਹੇ ਆ।
ਜੀ। ਅੱਛਾ ਸਰ, ਇੱਕ ਇੱਕ ਗੱਲ ਇੱਥੇ ਐਡ ਕਰ ਲੈਣ, ਇੱਕ ਕਾਨੂੰਨ ਜਿਹੜਾ ਲਾਗੂ ਹੋਇਆ ਆਪਣਾ ਬੱਚਿਆਂ ਵਾਸਤੇ ਆਪਣਾ, ਉਸ ਬਾਰੇ ਉਜਾਗਰ ਕਰ ਦਿਓ, ਸ਼ਾਇਦ ਪਤਾ ਲੱਗ ਜੇ ਜਿਹੜੇ ਇਸ ਟਾਈਮ ਵਿਊਅਰ ਦੇਖ ਰਹੇ ਨੇ।
ਮੇਰੀ ਸਾਰਿਆਂ ਨੂੰ, ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਟ੍ਰੈਫਿਕ ਪੁਲਿਸ ਵੱਲੋਂ ਕਿ ਆਪਣੇ ਜਿਹੜੇ ਸਰਕਾਰ ਵੱਲੋਂ ਕਾਨੂੰਨ, 18 ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹ ਦੋ ਪਹੀਆ ਵਾਹਨ ਔਰ ਚਾਰ ਪਹੀਆ ਵਾਹਨ ਨੂੰ ਨਹੀਂ ਚਲਾ ਸਕਦੇ।
ਜੀ।
ਔਰ ਇਹ ਸਾਰਿਆਂ ਨੂੰ ਅਸੀਂ ਇਹਦੇ ਸੰਬੰਧ ਵਿੱਚ ਸਕੂਲਾਂ ਵਿੱਚ ਵੀ ਸੈਮੀਨਾਰ ਪਿਛਲੇ ਦਿਨ ਤੋਂ ਕਾਫੀ ਸਾਡੇ ਚੱਲ ਰਹੇ ਆ।
ਜੀ।
ਔਰ ਇਹ ਚੈਨਲ ਰਾਹੀਂ ਤੁਹਾਨੂੰ ਬੇਨਤੀ ਕੀਤੀ ਜਾ ਰਹੀ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਕੱਲ੍ਹ ਤੋਂ ਜਿਹੜਾ ਵਾ ਕੋਈ ਵੀ ਟੂ ਵੀਲਰ ਜਾਂ ਜਿਹੜੇ 18 ਸਾਲ ਤੋਂ ਘੱਟ ਨੇ, ਉਹਨਾਂ ਨੂੰ ਨਾ ਦਿਓ। ਜੇਕਰ ਫਿਰ ਵੀ ਇਹ ਨਹੀਂ ਲੋਕੀ ਇਹਦੀ ਪਾਲਣ ਨਹੀਂ ਕਰਨਗੇ ਤੇ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇੱਕ ਜੁਰਮਾਨਾ ਰੱਖਿਆ ਗਿਆ ਸਰ ਤੇ ਇੱਕ ਸਜ਼ਾ ਦੀ ਗੱਲ ਉਹ ਵੀ ਦੱਸ ਦੇ, ਮਾਪੇ ਜਿਹੜਾ ਸੁਚੇਤ ਹੋ ਜਾਣ।
ਦੇਖੋ ਜੀ, ਇਹਦੇ ਵਿੱਚ ਘੱਟੋ ਘੱਟ ਜਿਹੜਾ ਵਾ 3 ਸਾਲ ਦੀ ਸਜ਼ਾ ਵਾ ਮਾਪਿਆਂ ਨੂੰ ਔਰ 25,000 ਰੁਪਏ ਜੁਰਮਾਨਾ ਵਾ।
ਜੀ।
ਜੇਕਰ ਇਹ ਇਹਨਾਂ ਦੇ ਕਾਨੂੰਨ ਦੀ ਉਲੰਘਣਾ ਕਰਦੇ ਆ ਤੇ ਉਹ ਮਾਪਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਜਾਂ ਜੇ ਕੋਈ ਹੋਰ ਵੀ ਉਹਨਾਂ ਦਾ ਰਿਲੇਟਿਵ ਆਪਣੇ ਬੱਚਿਆਂ ਨੂੰ ਵਹੀਕਲ ਦੇ ਕੇ ਭੇਜਦਾ ਵਾ, ਚਾਹੇ ਉਹਦੇ ਪੇਰੈਂਟਸ ਹੈ ਜਾਂ ਉਹਨਾਂ ਦਾ ਕੋਈ ਰਿਲੇਟਿਵ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜੀ, ਕਾਨੂੰਨ ਵਿਵਸਥਾ ਦੀ ਗੱਲ ਕਰੀਏ ਸਰ, ਟ੍ਰੈਫਿਕ ਦੀ ਆਪਣਾ ਤਾਂ ਕਾਫੀ ਸੁਧਾਰ ਦੇਖਣ ਨੂੰ ਮਿਲਿਆ। ਹੋਰ ਕਿਹੜੇ ਕਿਹੜੇ ਉਪਰਾਲੇ ਜਿਹੜੇ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਜਿਹੜਾ ਟ੍ਰੈਫਿਕ ਪੱਖੋਂ ਉਹ ਕੀਤੇ ਜਾ ਰਹੇ ਆ?
ਟ੍ਰੈਫਿਕ ਪੱਖੋਂ ਜੀ ਸਾਰਿਆਂ ਨੂੰ ਹਦਾਇਤਾਂ ਕੀਤੀ ਜਾ ਰਹੀਆਂ ਵਾ, ਠੀਕ ਹੈ ਜੀ। ਇਹਨਾਂ ਦੇ ਨਾਲ ਸੈਮੀਨਾਰ ਲਗਾਏ ਜਾ ਰਹੇ ਆ ਕਿ ਸਾਰਿਆਂ ਨੂੰ ਅਵੇਅਰਨੈਸ ਕੀਤਾ ਜਾ ਰਿਹਾ ਕਿ ਆਪਣੀ ਹੈਲਮਟ ਪਾਓ, ਸੀਟ ਬੈਲਟ ਲਗਾਓ, ਕਾਲੀਆਂ ਫਿਲਮਾਂ ਨਾ ਲਗਾਓ, ਓਵਰਲੋਡਿੰਗ ਗੱਡੀ ਨਾ ਚਲਾਓ, ਟ੍ਰਿਪਿੰਗ ਨਾ ਕਰੋ। ਇਹ ਸਾਰਿਆਂ ਨੂੰ ਸਮੇਂ-ਸਮੇਂ 'ਤੇ ਹਦਾਇਤਾਂ ਦਿੱਤੀਆਂ ਜਾ ਰਹੀਆਂ, ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਜਾ ਰਿਹਾ।
ਜੀ ਸਰ, ਇੱਕ ਨਾ ਗੱਲ ਹੁੰਦੀ ਆ ਕਰਦੇ ਹੋ ਜਦੋਂ ਕੋਈ ਚੱਲਦੇ ਆ ਤੇ ਸ਼ਾਇਦ ਇੱਕ ਨਾ ਗੱਡੀ ਦੀ ਖੱਬੀ ਸੱਜੀ ਲਾਈਟ ਕਈ ਵਾਰੀ ਖਰਾਬ ਹੁੰਦੀ, ਹਾਰਨ ਪ੍ਰੋਪਰ ਨਹੀਂ ਚੱਲਦਾ, ਤੇ ਸਾਡੇ ਜਿਹੜੇ ਲੋਕ ਨੇ ਕਈ ਵਾਰੀ ਕਹਿੰਦੇ ਚਲੋ ਗੱਡੀ ਕੱਢ ਲਈਏ, ਕੋਈ ਨਹੀਂ ਵੇਖੀ ਜਾਊਗੀ, ਤੇ ਕਈ ਵਾਰ ਰਾਤ ਨੂੰ ਨੁਕਸਾਨ ਹੋ ਜਾਂਦਾ ਹਨਾ, ਪ੍ਰੋਪਰ ਜਿਹੜੀ ਗੱਡੀ ਦੀ ਜਾਂਚ ਨਹੀਂ ਆਪਣਾ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਪ੍ਰੋਪਰ ਜਿਹੜੇ ਵਹੀਕਲ ਆ ਉਹਨਾਂ ਨੂੰ ਠੀਕ ਢੰਗ ਨਾਲ ਚਲਾਓ, ਪ੍ਰੋਪਰ ਆਪਣੇ ਜਿਹੜੇ ਵੀ ਡਾਕੂਮੈਂਟਸ ਆ ਉਹ ਨਾਲ ਲੈ ਕੇ ਚੱਲੋ ਔਰ ਕਦੇ ਵੀ ਜਿਹੜੀ ਰੈੱਡ ਲਾਈਟ ਉਹਨੂੰ ਜੰਪ ਨਾ ਕਰੋ।
ਜੀ।
ਠੀਕ ਹੈ, ਇਸ ਲਈ ਵੀ ਟ੍ਰੈਫਿਕ ਜਿਹੜੇ ਚੌਂਕਸ ਆ ਉੱਥੇ ਸਾਡੇ ਜਿਹੜੇ ਜਿੰਨੇ ਵੀ ਆਪਣੇ EMPLOYEE ਖਲੋਤੇ ਆ, ਮੁਲਾਜ਼ਮ ਖਲੋਤੇ ਆ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਵੀ ਜੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ, ਇਹ ਇੱਕ ਦੱਸ ਦਿੱਤਾ ਜਾਵੇ ਕਿ ਵੇਖੋ ਆਪਾਂ ਪੁਲਿਸ ਸਾਰੀ ਇੱਕ ਦੂਜੇ ਦੇ ਨਾਲ ਆਪਣਾ ਸਹਿਯੋਗ ਕਰਨਾ ਚਾਹੀਦਾ ਜਨਤਾ ਨੂੰ, ਨਾ ਕਿ ਨਾ ਆਪਾਂ ਦੂਰ ਭੱਜਣਾ ਚਾਹੀਦਾ ਤੇ ਦੁਰਵਰਤੋਂ ਕਰਨੀ ਚਾਹੀਦੀ ਨਿਯਮਾਂ ਦੀ।
ਬਿਲਕੁਲ ਜੀ, ਸਾਰਿਆਂ ਨੂੰ ਬੇਨਤੀ ਮੈਂ ਇਹੋ ਹੀ ਕਰ ਰਿਹਾ ਵਾਂ ਕਿ ਆਪਣੇ ਜਿੰਨੇ ਵੀ ਡਾਕੂਮੈਂਟਸ ਆ ਆਪਣੇ ਪੂਰੇ ਲੈ ਕੇ ਚੱਲੋ, ਹੈਲਮਟ ਪਾ ਕੇ ਚੱਲੋ, ਸੀਟ ਬੈਲਟ ਲਾ ਕੇ ਚੱਲੋ, ਟ੍ਰਿਪਿੰਗ ਨਾ ਕਰੋ, ਓਵਰਲੋਡਿੰਗ ਨਾ ਕਰੋ। ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੇ ਖਿਲਾਫ ਕਾਰਵਾਈ ਕਰਨੀ ਪਵੇ।
ਜੀ, ਧੰਨਵਾਦ ਸਰ।
Thank you ਜੀ।
ਜੀ, ਤੁਸੀਂ ਦੇਖਿਆ ਜੀ ਆਪਣਾ ACP ਸਾਹਿਬ ਨੇ ਗੱਲ ਦੱਸੀ ਕਿ ਆਪਣਾ ਤੁਹਾਨੂੰ ਜਿਹੜਾ ਵਾ ਜਦੋਂ ਵੀ ਤੁਸੀਂ ਆਪਣਾ ਚੱਲਦੇ ਹੋ ਵਾਕਿਆ ਡਾਕੂਮੈਂਟ ਜਿਹੜੇ ਆ ਕੰਪਲੀਟ ਰੱਖੋ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਤੁਹਾਡੀ ਸੁਰੱਖਿਆ ਵਾਸਤੇ ਹੀ ਬਿਲਕੁਲ ਹੈਗਾ। ਤਾਂ ਹੁਣ ਜਿਹੜਾ ਇਹ ਜਿਹੜੀ ਅਚਨਚੇਤ ਚੈਕਿੰਗ ਕੀਤੀ ਗਈ ਆ ਸ਼ਹਿਰ ਅੰਮ੍ਰਿਤਸਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵਾਹਨਾਂ ਦੀ ਜਿਹੜੀ ਚੈਕਿੰਗ, ਆਓ ਮੈਂ ਦਿਖਾ ਦੇਣਾ ਕੈਮਰਾਮੈਨ ਭਰਾ ਨੂੰ, ਵਾਹਨਾਂ ਦੀ ਅਚਨਚੇਤ ਚੈਕਿੰਗ ਜਿਹੜਾ ACP ਸਾਹਿਬ ਟ੍ਰੈਫਿਕ ਵੱਲੋਂ ਜਿਹੜਾ ਉਹ ਕੀਤੀ ਗਈ ਆਪਣਾ, ਤਾਂ ਕਿਸੇ ਨੂੰ ਵੀ ਜਿਹੜਾ ਵਾ ਨਹੀਂ ਬਖਸ਼ੇਗਾ, ਸਖਤ ਹਦਾਇਤਾਂ ਨੇ ਆਪਣਾ। ਤਾਂ ਇੱਕ ਨਵਾਂ ਜਿਹੜਾ ਵਾ ਆਪਣਾ ਨਿਯਮ ਵੀ ਤੁਹਾਨੂੰ ਪਤਾ ਲਾਗੂ ਹੋਇਆ ਵਾ ਕਿ 18 ਸਾਲ ਤੋਂ ਘੱਟ ਜਿਹੜਾ ਮੇਜਰ ਬੱਚੇ ਨਹੀਂ ਨੇ ਉਹਨਾਂ ਨੂੰ ਵਾਹਨ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਜਿਹੜੇ ਆ ਬਿਲਕੁਲ ਜਿਹੜੇ ਆ ਨਹੀਂ ਚਲਾਉਣ ਜਿਹੜੇ ਆ ਦਿੱਤੇ ਜਾਣਗੇ। ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਬਿਲਕੁਲ ਤੁਹਾਡੇ ਕਹਿੰਦੇ ਅਸੀਂ ਨਾਲ ਹੀ ਆਪਣਾ, ਤੁਸੀਂ ਰੂਲਾਂ ਦੀ ਦੁਰਵਰਤੋਂ ਨਾ ਕਰੋ ਹਨਾ, ਜਾਨ ਜਿਹੜੀ ਆ ਖਤਰੇ ਵਿੱਚ ਨਾ ਜਾਵੇ ਤੇ ਕਿਤੇ ਨਾ ਕਿਤੇ ਜਿਹੜਾ ਵੱਡਾ ਨੁਕਸਾਨ ਜਿਹੜਾ ਹੋਣ ਤੋਂ ਬਚ ਸਕੇ ਕਿਆ ਕੀਤਾ ਜਾਏ। ਦੋ ਪਹੀਆ ਵਾਹਨ ਹੋਣ ਚਾਹੇ ਚਾਰ ਪਹੀਆ ਵਾਹਨ, ਬੱਚਿਆਂ ਨੂੰ ਬਿਲਕੁਲ ਨਾ ਦਿੱਤੇ ਜਾਣ, ਨਹੀਂ ਤਾਂ ਮਾਪਿਆਂ ਨੂੰ ਜਿਹੜਾ ਇਸ ਦਾ ਵੱਡਾ ਖਮਾਜਾ ਜਿਹੜਾ ਵਾ ਉਹ ਭੁਗਤਣਾ ਜਿਹੜਾ ਪੈ ਸਕਦਾ ਆ। ਜੀ, ਤਾਂ ਦੇਖ ਸਕਦੇ ਹੋ ਕਿ ਜਿਵੇਂ ਮੇਰਾ ਇਹ ਇਸ ਟਾਈਮ ਅਸੀਂ ਅੰਮ੍ਰਿਤਸਰ ਦੇ ਪੁਲ ਦੇ ਉੱਪਰ ਹੀ ਖੜੇ ਹਾਂ ਤੇ ਵਾਹਨਾਂ ਦੀ ਅਚਨਚੇਤ ਚੈਕਿੰਗ ਜਿਹੜੀ ਇੱਧਰ ਦੇਖ ਸਕਦੇ ਆਪਣਾ ਦਿਖਾ ਦਿਓ ਕਿ ਜਿਨ੍ਹਾਂ ਦੇ ਰੂਲਸ ਦੇ ਵਿੱਚ ਜੋ ਕਮੀ ਆ, ਕਿਤੇ ਨਾ ਕਿਤੇ ਜਿਹੜਾ ਰੂਲਸ ਦੇ ਵਿੱਚ ਕਮੀ ਆ ਤੇ ਬਿਲਕੁਲ ਕਿਸੇ ਨੂੰ ਵੀ ਨਹੀਂ ਬਖਸ਼ਿਆ ਗਿਆ। ਇਹ ਤੁਹਾਡੇ ਵਾਸਤੇ ਹੀ ਆ, ਜਨਤਾ ਨੂੰ ਸੁਚੇਤ ਰਹਿਣਾ ਚਾਹੀਦਾ, ਨਿਯਮਾਂ ਦਾ ਜਿਹੜਾ ਵਾ ਧਿਆਨ ਜਿਹੜਾ ਉਹ ਕਰਨਾ ਚਾਹੀਦਾ ਵਾ ਆਪਣਾ। ਜਦੋਂ ਤੁਸੀਂ ਇੰਨੀ ਮਹਿੰਗੀ ਬਾਈਕ ਜਾਂ ਗੱਡੀ ਜਾਂ ਵਾਹਨ ਲੈ ਲੈਂਦੇ ਹੋ ਤਾਂ ਕੀ ਥੋੜਾ ਬਹੁਤਾ ਚੀਜ਼ਾਂ ਦੇ ਉੱਪਰ ਪੈਸੇ ਲਾਉਣ ਤੋਂ ਕਿਉਂ ਸੁਚੇਤ ਕਰਦੇ ਹੋ? ਚਾਹੇ ਉਹ ਲਾਇਸੈਂਸ ਹੋਵੇ, ਚਾਹੇ ਉਹ ਤੁਹਾਡਾ ਹੈਲਮਟ ਹੋਵੇ, ਚਾਹੇ ਸੀਟ ਬੈਲਟ ਹੋਵੇ, ਕਿਉਂ ਲਾਉਣੀ ਭੁੱਲ ਜਾਂਦੇ ਹੋ? ਇਸੇ ਹੀ ਪੱਖੋਂ ਜਿਹੜਾ ਅੱਜ ਨਾਕਾ ਜਿਹੜਾ ਸੀ ਇਹ ਅੱਜ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਲਾਇਆ ਗਿਆ ਤੇ ਖੁਦ ਜਿਹੜਾ ACP ਸਾਹਿਬ ਸੀ ਆਪਣੀ ਟੀਮ ਦੇ ਨਾਲ, ACP traffic Amritsar Varinder Kumar ji ਜਿਹੜਾ ਸੀ ਉਹਨਾਂ ਦੇ ਵੱਲੋਂ ਜਿਹੜਾ ਅਚਨਚੇਤ ਚੈਕਿੰਗ ਜਿਹੜੀ ਆ ਇਹ ਕੀਤੀ ਗਈ ਆ। ਤੁਸੀਂ ਵੀ ਜਿਹੜਾ ਵਾ ਖੁਦ ਜਿਹੜਾ ਵਾ ਆਪਣੇ ਰੂਲਸ ਰੈਗੂਲੇਸ਼ਨ ਨੂੰ ਫੋਲੋ ਕਰੋ ਤੇ ਆਪਾਂ ਵੀ ਇੱਕ ਚੰਗੇ ਨਾਗਰਿਕ ਬਣਨ ਪੱਖੋਂ ਜਿਹੜਾ ਵਾ ਦੇਸ਼ ਦਾ ਜਿਹੜਾ ਸਹਿਯੋਗ ਕਰੀਏ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Manjinder Singh Sonu, Viral Post India ਤੋਂ।